ਇੱਕ ਤੁਸੀਂ ਅੱਜ ਇਹ ਕੋਠੀ ਦੀ ਵੀਡੀਓ ਚੈੱਕ ਕਰੋ ਜੀ। ਮਾਲਕ ਨੇ ਛੇਤੀ ਤੋਂ ਛੇਤੀ ਕੋਠੀ ਵੇਚਣੀ ਹੈ। ਵੇਚਣੀ ਇਹਨਾਂ ਨੇ ਤਾਂ ਕਰਕੇ ਹੈ ਕਿਉਂਕਿ ਇਹਨਾਂ ਦਾ ਬਾਹਰ ਦਾ ਪਲਾਨ ਬਣ ਗਿਆ ਸੀ, ਬਾਹਰ ਦਾ ਕਰਕੇ ਕੋਠੀ ਵੇਚਣੀ ਪੈ ਰਹੀ ਹੈ। ਰੇਟ ਵੀ ਜਮਾ ਘੱਟ ਮਾਲਕ ਨੇ ਕਿਹਾ ਹੈਗਾ, ਸਿਰਫ ਇੱਕ ਡਿਮਾਂਡ ਕੀਤੀ ਹੈ ਮਾਲਕ ਨੇ ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਇਆ। ਘਾਟਾ ਵਾਧਾ ਕੀਤਾ ਜਾਊਗਾ, ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਜੇ ਤੁਹਾਨੂੰ ਕੋਠੀ ਦਾ ਰੇਟ ਵਧੀਆ ਲੱਗਿਆ ਸੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਬਾਕੀ ਇਹ ਕੋਠੀ ਆ ਗਈ ਸੀ, ਉੱਪਰ ਤੋਂ ਲੈ ਕੇ ਥੱਲੇ ਤੱਕ ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। ਮਾਲਕ ਨੇ ਬਹੁਤ ਵਧੀਆ ਕੋਠੀ ਬਣਾਈ ਹੋਈ ਹੈ ਜੀ। ਉੱਪਰ ਦਾ ਪੋਰਸ਼ਨ ਵੀ ਤੁਹਾਨੂੰ ਦਿਖਾਵਾਂਗੇ, ਪਹਿਲਾਂ ਇੱਕ ਵਾਰੀ ਥੱਲੇ ਦਾ ਪੋਰਸ਼ਨ ਸਾਰਾ ਚੈੱਕ ਕਰੋ ਜੀ। ਪੂਰੀ ਵਧੀਆ ਕੋਠੀ ਹੈ ਜੀ, ਮਾਲਕ ਨੇ ਜਮਾ ਸਸਤੀ ਵੇਚਣੀ ਹੈ। ਤੇ ਰਸੋਈ ਜਿਹੜੀ ਬਣੀ ਹੋਈ ਆ ਲੋਬੀ ਦੇ ਵਿੱਚ ਆਪਾਂ ਨੂੰ ਅਟੈਚ ਓਪਨ ਮਿਲੂਗੀ ਜੀ। ਬਾਕੀ ਕੱਪ ਬੋਰਡ ਵਗੈਰਾ ਥੱਲੇ ਦੇ ਸਾਰੇ ਬਣੇ ਹੋਏ ਨੇ ਤੇ ਸਾਰਾ ਤਾਂ ਲਾਈਟਿੰਗ ਦਾ ਕੰਮ ਹੋਇਆ ਸੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ, ਸਾਰੀ ਕੋਠੀ ਦੇ ਅੰਦਰ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਵਧੀਆ ਮਾਰਬਲ ਪੱਥਰ ਹੈ ਜੀ, ਰਗੜਾਈ ਦਾ ਸਾਰਾ ਕੰਮ ਹੋਇਆ। ਬਾਕੀ ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਵਧੀਆ ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਆ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ ਸੀ, ਇਹਦੇ ਵਿੱਚ ਏਸੀ ਦੀ ਫਿਟਿੰਗ ਵੀ ਹੋਈ ਆ। ਬਾਕੀ ਤੁਸੀਂ ਵੀਡੀਓ ਚੈੱਕ ਕਰ ਹੀ ਰਹੇ ਹੋ ਜੀ ਤੇ ਆਪਾਂ ਤੁਹਾਡੇ ਸਾਰੇ ਕਮੈਂਟ ਵੀ ਪੜਾਂਗੇ ਅੱਗੇ। ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਜਿਵੇਂ ਦੇ ਕਮੈਂਟ ਕਰਦੇ ਹੋ, ਜੋ ਕੁਝ ਵੀ ਤੁਸੀਂ ਕਹਿੰਦੇ ਹੋ ਜੀ, ਸਾਰੇ ਕਮੈਂਟ ਤੁਹਾਡੇ ਨਾਮ ਲੈ ਕੇ ਆਪਾਂ ਤੁਹਾਨੂੰ ਦੱਸਾਂਗੇ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਬਾਕੀ ਆਪਾਂ ਸਾਰਾ ਕੁਝ ਤੁਹਾਨੂੰ ਦਿਖਾਈ ਰਹੇ ਹਾਂ ਜੀ, ਕੱਲੀ ਕੱਲੀ ਗੱਲਬਾਤ ਆਪਾਂ ਦੱਸ ਰਹੇ ਹਾਂ ਤੁਹਾਨੂੰ, ਕੱਲੀ ਕੱਲੀ ਚੀਜ਼ ਸਮਝਾ ਰਹੇ ਹਾਂ ਜੀ ਵੀਡੀਓ 'ਚ। ਜੇ ਆਪਾਂ ਗੱਲ ਕਰੀਏ ਇਸ ਥਾਂ ਦੀ, ਸਾਰੀ ਕੋਠੀ ਦੀ ਥਾਂ ਦੀ ਗੱਲ ਕਰੀਏ, ਸਾਢੇ ਤਿੰਨ ਮਰਲੇ ਮਾਲਕ ਨੇ ਥਾਂ ਦੱਸੀ ਹੈ ਜੀ। ਵਧੀਆ ਕੋਠੀ ਹੈ ਜੀ, ਵਧੀਆ ਇਹਨਾਂ ਦਾ ਏਰੀਆ ਤੇ ਵਧੀਆ ਗਲੀ ਲੱਗਦੀ ਹੈ। ਬਾਕੀ ਗੱਲਬਾਤ ਵਧੀਆ, ਮਾਹੌਲ ਵਧੀਆ ਜੀ, ਮੁਹੱਲਾ ਵਧੀਆ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਰਹੀ ਹੈ ਜੀ ਤੇ ਨਾਲ ਦੀ ਨਾਲ ਕਮੈਂਟ ਕਰਕੇ ਮੈਨੂੰ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਕੋਠੀ ਵਧੀਆ ਲੱਗ ਰਹੀ ਹੈ, ਪਸੰਦ ਆਈ ਹੈ ਕੋਠੀ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਜ਼ਰੂਰ ਉਹਨੂੰ ਦੱਬ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਲਾਈਕ ਕਰਦੇ ਰਿਹਾ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਹੈ ਸੀ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤੇ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਾ ਦੇਂਗੇ ਜੀ। ਤੇ ਤੁਸੀਂ ਇਹ ਕਮਰਾ ਚੈੱਕ ਕਰਿਆ ਸੀ, ਬੈਕ ਸਾਈਡ ਵਾਲਾ ਬਹੁਤ ਵਧੀਆ ਕਮਰਾ ਸੀਗਾ, ਸੋਹਣਾ ਬਹੁਤ ਤਿਆਰ ਕਰਵਾਇਆ ਹੋਇਆ। ਬਾਕੀ ਮੇਨ ਗੇਟ ਪੂਰਾ ਵਧੀਆ ਲੱਗਿਆ ਹੋਇਆ ਸੀ, ਮਾਰਬਲ ਦਾ ਸਾਰਾ ਕੰਮ ਹੋਇਆ, ਰੰਗ ਦਾ ਸਾਰਾ ਕੰਮ ਹੋਇਆ, ਪੌੜੀਆਂ ਤੇ ਵੀ ਮਾਰਬਲ ਪੱਥਰ ਲੱਗਿਆ ਹੋਇਆ। ਤੇ ਹੁਣ ਵਾਰੀ ਆ ਗਈ ਸੀ ਉੱਤੇ ਜਾਣ ਦੀ। ਉੱਤੇ ਦਾ ਮਤਲਬ ਛੱਤ ਤੇ ਕਿਹਾ ਸੀ, ਤੁਸੀਂ ਰੱਬ ਵਾਲਾ ਉੱਤੇ ਨਾ ਸਮਝ ਲਿਓ, ਹਾਲੇ ਤੱਕ ਤਾਂ ਨਹੀਂ ਜਾਣਾ ਹੈਗਾ ਜੀ ਉੱਤੇ। ਤੇ ਛੱਤ ਤੇ ਆਪਾਂ ਪਹੁੰਚ ਗਏ, ਛੱਤ ਦੀ ਗੱਲਬਾਤ ਕੀਤੀ ਹੈ ਜੀ। ਤੁਸੀਂ ਛੱਤ ਇੱਕ ਵਾਰੀ ਚੈੱਕ ਕਰੋ ਜੀ, ਵਧੀਆ ਛੱਤ ਹੈ ਜੀ, ਵਧੀਆ ਆਪਾਂ ਨੂੰ ਉੱਪਰ ਦਾ ਮਾਹੌਲ ਮਿਲੂਗਾ। ਉੱਪਰ ਦਾ ਪੋਰਸ਼ਨ ਪੂਰਾ ਵਧੀਆ, ਥੱਲੇ ਦਾ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ। ਬਾਕੀ ਗੱਲ ਕਰੀਏ ਤਾਂ ਉੱਪਰ ਆਪਾਂ ਨੂੰ ਬਾਥਰੂਮ ਏਰੀਆ ਪੂਰਾ ਵਧੀਆ ਮਿਲ ਜੂਗਾ।
ਤੇ ਜੋੜੀਆਂ ਵਗੈਰਾ ਗੇਟ ਜੋ ਵੀ ਲੱਗੇ ਹੋਏ ਨੇ, ਜਿੰਨਾ ਕੰਮ ਉੱਪਰ ਦਾ ਹੋਇਆ ਸੀ ਉਵੇਂ ਹੀ ਆਪਾਂ ਨੂੰ ਥੱਲੇ ਕੰਮ ਦੇਖਣ ਨੂੰ ਮਿਲਿਆ ਸੀਗਾ। ਤੇ ਉੱਪਰ ਦਾ ਕੰਮ ਵੀ ਵਧੀਆ ਮਾਲਕ ਨੇ ਕਰਵਾ ਰੱਖਿਆ ਸੀ। ਵਾਲਪੇਪਰ ਦਾ ਕੰਮ ਤੁਸੀਂ ਇੱਕ ਵਾਰੀ ਚੈੱਕ ਕਰੋ, ਕੰਧਾਂ ਤੇ ਬਹੁਤ ਸੋਹਣਾ ਮਾਲਕ ਨੇ ਵਾਲਪੇਪਰ ਲਵਾਇਆ ਹੋਇਆ। ਬਾਕੀ ਕਮਰੇ ਵਗੈਰਾ ਜਿਹੜੇ ਬਣੇ ਹੋਏ ਨੇ ਵਧੀਆ ਬਣੇ ਹੋਏ ਨੇ। ਉੱਪਰ ਦਾ ਮਾਹੌਲ ਵੀ ਵਧੀਆ ਜੀ, ਥੱਲੇ ਦਾ ਵੀ ਵਧੀਆ। ਬਾਕੀ ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਜੀ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜਦੋਂ ਫੋਨ ਤੇ ਸਾਰੀ ਗੱਲਬਾਤ ਤੁਹਾਡੀ ਹੋ ਗਈ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਜੀ। ਟਾਈਮ ਦੇ ਕੇ ਤੇ ਜਾ ਕੇ ਦੇਖ ਕੇ ਕੋਠੀ ਨੂੰ ਜਦੋਂ ਪਸੰਦ ਆ ਗਈ, ਉਹ ਤੋਂ ਬਾਅਦ ਡੀਲ ਕਰ ਸਕਦੇ ਹੋ ਜੀ। ਬਾਕੀ ਆਪਾਂ ਡਿਮਾਂਡ ਦੀ ਗੱਲ ਕਰੀਏ, ਸਾਢੇ ਗਿਆਰਾਂ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਹੋ ਸਕਦਾ ਸਾਢੇ ਗਿਆਰਾਂ ਤੋਂ ਥੱਲੇ ਡੀਲ ਹੋ ਜੇ, ਹੋ ਜੇ ਗਿਆਰਾਂ 'ਚ ਹੋ ਜੇ, ਮਾੜਾ ਮੋਟਾ ਥੱਲੇ ਹੋ ਜੇ, ਮਾੜਾ ਮੋਟਾ ਉੱਤੇ ਹੋ ਜੇ ਜੀ। ਗਿਆਰਾਂ ਸਾਢੇ ਗਿਆਰਾਂ ਲਗਭਗ ਇੱਥੇ ਤੁਹਾਡੀ ਡੀਲ ਹੋ ਜੂਗੀ। ਬਾਕੀ ਤੁਸੀਂ ਮਾਲਕ ਨਾਲ ਫੋਨ ਤੇ ਗੱਲਬਾਤ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਨੰਬਰ ਸਕਰੀਨ ਤੇ ਆ ਮਾਲਕ ਦਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਬਾਹਠ ਅੱਠ ਸੌ ਬਿਆਲੀ ਚੌਂਹਠ ਦੋ ਸੌ ਸਤਾਨਵੇਂ, ਬਾਹਠ ਅੱਠ ਸੌ ਬਿਆਲੀ ਚੌਂਹਠ ਦੋ ਸੌ ਸਤਾਨਵੇਂ ਇਹ ਮਾਲਕ ਦਾ ਨੰਬਰ ਹੈ। ਕਰਿਓ ਜੀ ਗੱਲਬਾਤ ਲਾਜ਼ਮੀ। ਜੇ ਕਿਸੇ ਨੂੰ ਕੋਠੀ ਇਹ ਪਸੰਦ ਆਉਂਦੀ ਹੈ, ਗੱਲਬਾਤ ਕਰਨਾ ਚਾਹੁੰਦੇ ਹੋ, ਗੱਲਬਾਤ ਕਰਕੇ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਲਿਓ। ਜੇ ਆਪਾਂ ਏਰੀਆ ਦੀ ਗੱਲ ਕਰੀਏ ਸੀ ਤਾਂ ਹੁਸ਼ਿਆਰਪੁਰ ਸਾਈਡ ਤੋਂ ਆਪਾਂ ਇਹ ਕੋਠੀ ਲੈ ਕੇ ਪਹੁੰਚੇ ਹਾਂ ਅੱਜ। ਸਹਿਰਾਜ ਹੋਟਲ ਬਿਲਕੁਲ ਇਹਨਾਂ ਨੂੰ ਨਜ਼ਦੀਕ ਲੱਗਦਾ ਜੀ, ਹੋਟਲ ਦੇ ਬਿਲਕੁਲ ਨਜ਼ਦੀਕ ਹੀ ਅਸੀਂ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਨਾਲੇ ਤਾਂ ਕੋਠੀ ਬਾਰੇ ਸਾਰਾ ਕੁਝ ਪਤਾ ਲੱਗ ਜੂਗਾ, ਨਾਲੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਕੋਠੀ ਦੀ ਡਿਟੇਲਸ ਦਾ। ਬਾਕੀ ਤੁਹਾਨੂੰ ਸਾਰਾ ਕੁਝ ਤਾਂ ਮੈਂ ਦੱਸ ਹੀ ਦਿੱਤਾ ਸੀ, ਕਨਫਰਮ ਤੁਹਾਨੂੰ ਮੈਂ ਸਾਰਾ ਕੁਝ ਕਰਵਾ ਹੀ ਦਿੱਤਾ। ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਤੇ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਚੈਨਲ ਤੇ ਪਹਿਲੀ ਵਾਰ ਪਹੁੰਚੇ ਹੋ ਜੀ ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਹਰ ਰੋਜ਼, ਤਾਂ ਆਪਣੇ ਚੈਨਲ ਨੂੰ Subscribe ਕਰ ਦਿਓ ਜੀ। ਆਪਾਂ ਅਲੱਗ-ਅਲੱਗ ਏਰੀਆ ਚੋਂ ਘਰ, ਕੋਠੀ, ਮਕਾਨ ਦੀ ਵੀਡੀਓ ਡੇਲੀ ਲੈ ਕੇ ਪਹੁੰਚਦੇ ਹਾਂ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਉਹਨੂੰ ਦੱਬ ਦਿਓ ਜੀ। ਤੇ ਕਮੈਂਟ ਵੀ ਆਪਾਂ ਸਾਰੇ ਪੜਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਨਾਲ ਦੀ ਨਾਲ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਵੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫ੍ਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫ੍ਰੀ 'ਚ ਹੀ ਕਰਦੇ ਹਾਂ ਜੀ। ਬਸ ਆਪਣੇ ਕੋਲੇ ਭੇਜੋ, ਐਡ ਤੁਹਾਡੀ ਨਾਲ ਦੀ ਨਾਲ ਲਗਾ ਦਿੱਤੀ ਜਾਵੇਗੀ। ਤੇ ਗੱਲ ਕਰਦੇ ਹਾਂ ਜੀ ਆਪਾਂ ਹੁਣ ਕਮੈਂਟਾਂ ਦੀ। ਵੇਲਾ ਆ ਗਿਆ ਜੀ ਕਮੈਂਟਾਂ ਦਾ। ਜਿੰਨੇ ਤੁਸੀਂ ਕਮੈਂਟ ਕੀਤੇ ਹੋਏ ਆ ਜੀ, ਸਾਰੇ ਆਪਾਂ ਕਮੈਂਟ ਪੜ੍ਹਦੇ ਹਾਂ ਜੀ। ਪਹਿਲਾ ਕਮੈਂਟ ਹੈਗਾ ਜੀ ਸੋਨੀਆ ਵਰਮਾ, ਇਹਨਾਂ ਦਾ ਨਾਮ ਹੈ ਜੀ। ਮੇਰੀ ਭੈਣ ਨੇ ਬਹੁਤ ਸੋਹਣਾ ਇਹਨਾਂ ਨੇ ਕਮੈਂਟ ਕੀਤਾ ਸੀ। ਇਹਨਾਂ ਨੇ ਕਿਹਾ ਨਾਈਸ ਵੀਡੀਓ ਵੀਰ, ਬਹੁਤ ਬਹੁਤ ਧੰਨਵਾਦ ਜੀ।
ਤੇ ਰੋਹਿਣੀ ਮੰਗਾ ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਕਿਹਾ ਭਾਜੀ ਕੋਈ ਗੁਰਦਾਸਪੁਰ 'ਚ ਹੋਵੇ ਤਾਂ ਦੱਸਿਓ ਜੀ। ਜਲਦੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਮੇਰੀ ਭੈਣ, ਤੇ ਤੁਸੀਂ ਚੈੱਕ ਕਰ ਲਿਓ ਤੇ ਤੁਹਾਡੇ ਏਰੀਆ 'ਚੋਂ ਜਲਦੀ ਤੁਹਾਨੂੰ ਵੀਡੀਓ ਮਿਲ ਜੂਗੀ। ਜਗਦੀਸ਼ ਮਹੇਸ਼ ਇਹਨਾਂ ਦਾ ਨਾਮ ਹੈ, ਇਹਨਾਂ ਨੇ ਨਾਈਸ ਕਿਹਾ ਗਾ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਅਗਲਾ ਕਮੈਂਟ ਹੈਗਾ ਜੀ, ਇਹਨਾਂ ਦਾ ਨਾਮ ਹੈਗਾ ਰਜਨੀ ਰਾਣੀ, ਇਹਨਾਂ ਨੇ ਬਰਨਾਲੇ ਏਰੀਆ 'ਚੋਂ ਡਿਮਾਂਡ ਕੀਤੀ ਹੈ ਜੀ। ਬਰਨਾਲੇ ਏਰੀਆ 'ਚੋਂ ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ। ਬਾਕੀ ਬਰਨਾਲੇ ਤੋਂ ਸ਼ਾਇਦ ਆਪਾਂ ਕਈ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਤੁਸੀਂ ਆਪਣੀਆਂ ਨਵੀਆਂ ਕੋਈ ਪੰਜ ਸੱਤ ਵੀਡੀਓ ਦੇਖ ਲਿਓ ਜੀ, ਤੁਹਾਨੂੰ ਮਿਲ ਜੂਗੀ। ਅਗਲਾ ਹੈਗਾ ਜੀ ਅਰਮਿੰਦਰ ਕੌਰ, ਇਹਨਾਂ ਨੇ ਕਿਹਾ ਤੁਹਾਡਾ ਨੰਬਰ ਨਹੀਂ ਲੱਗਦਾ ਜੀ। ਆ ਜੇ ਤੁਸੀਂ ਐਡ ਕਰਵਾਉਣੀ ਹੈ ਜੀ ਤਾਂ ਉੱਤੇ ਆਪਣਾ ਵੱਟਸਅੱਪ ਨੰਬਰ ਲਿਖਿਆ ਰਹਿੰਦਾ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਨੂੰ ਘਰ ਚਾਹੀਦਾ ਸੀ, ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਕੀਤਾ ਹੋਇਆ ਉਹ ਘਰ ਲੈਣਾ, ਤਾਂ ਉਹ ਵੀਡੀਓ ਦੇ ਵਿੱਚ ਮਾਲਕ ਦਾ ਇੱਕ ਨੰਬਰ ਦਿੱਤਾ ਹੁੰਦਾ ਜੀ ਥੱਲੇ ਵੱਡੇ ਵੱਡੇ ਅੱਖਰਾਂ 'ਚ, ਉਸ ਨੰਬਰ ਤੇ ਤੁਸੀਂ ਲਾ ਕੇ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਜੇ ਐਡ ਕਰਵਾਉਣੀ ਹੈ ਜੀ ਤਾਂ ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ ਜੀ। ਤੇ ਇੱਕ ਗੱਲ ਹੋਰ ਜੀ, ਤੁਸੀਂ ਨਾ ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਕਹਿੰਦੇ ਰਹਿੰਦੇ ਹੋ ਵੀ ਅਸੀਂ ਆਪਦਾ ਘਰ ਵੇਚਣਾ, ਇਸ ਏਰੀਏ 'ਚ ਸਾਡਾ ਘਰ ਹੈ, ਬਹੁਤ ਜ਼ਿਆਦਾ ਇੱਦਾਂ ਦੇ ਕਮੈਂਟ ਆਉਂਦੇ ਆ ਜੀ। ਕਮੈਂਟਾਂ 'ਚ ਤੁਸੀਂ ਨਾ ਲਿਖਿਆ ਕਰੋ ਜੀ ਸੇਲ ਕਰਨ ਵਾਸਤੇ, ਤੁਸੀਂ ਸਿੱਧਾ ਆਪਣੇ ਵੱਟਸਅੱਪ ਨੰਬਰ ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਆ ਕਰੋ ਤੇ ਤੁਹਾਡੀ ਨਾਲ ਦੀ ਨਾਲ ਐਡ ਲਗਾ ਦਿੱਤੀ ਜਾਊਗੀ ਤੇ ਜਲਦੀ ਤੋਂ ਜਲਦੀ ਤੁਹਾਡਾ ਘਰ ਹੈ, ਕੋਠੀ ਜਾਂ ਮਕਾਨ ਹੈ, ਸੇਲ ਹੋ ਜਾਊਗਾ ਜੀ। ਕਮੈਂਟਾਂ 'ਚ ਨਾ ਲਿਖਿਆ ਕਰੋ, ਨਾ ਹੀ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਹੈ ਜੀ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਬਸ ਭੇਜ ਦਿਆ ਕਰੋ, ਐਡ ਆਪਾਂ ਲਾ ਦਾਂਗੇ ਜੀ। ਤੇ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ, ਜ਼ਿਆਦਾ ਆਪਾਂ ਕਮੈਂਟ ਪੜ੍ਹੇ ਜੀ। ਅੱਜ ਦੀ ਵੀਡੀਓ ਆਪਾਂ ਸਮਾਪਤ ਕਰਦੇ ਹਾਂ ਜੀ ਇੱਥੇ ਹੀ, ਤੇ ਜਲਦੀ ਆਪਾਂ ਨਵੀਂ ਵੀਡੀਓ ਕੋਠੀ ਘਰ ਮਕਾਨ ਤੁਹਾਡੇ ਏਰੀਆ 'ਚ ਲੈ ਕੇ ਪਹੁੰਚਦੇ ਹਾਂ। ਬਾਕੀ ਕਮੈਂਟ ਕਰੋ ਜੀ, ਤੁਹਾਡੇ ਸ਼ਹਿਰ ਤੁਹਾਡੇ ਪਿੰਡ ਤੋਂ ਤੁਹਾਨੂੰ ਕੋਠੀ ਘਰ ਮਕਾਨ ਜਿੰਨੇ ਕੁ ਰੇਟ 'ਚ ਤੁਸੀਂ ਆਖੋਗੇ ਮਿਲ ਜੂਗੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।